ਚੱਲੇ?
ਆਹੋ, ਜਾਵਾਂ ਦੁਕਾਨ ਤੇ।
ਇੱਕ ਮਿੰਟ, ਮੇਰੀ ਗੱਲ ਸੁਣ ਲਓ, ਇੱਧਰ ਆਓ।
ਹਾਂ।
ਮੈਂ ਹੁਣੇ ਨਾ ਉੱਧਰ ਗਈ ਹਾਂ ਮੰਮਾ ਵੱਲ।
ਹਾਂ।
ਉਹ ਤੇ ਬੜੀ ਸੋਚੀ ਪਈ ਆ। ਮੈਨੂੰ ਲੱਗਦਾ ਫੇਰ ਕੋਈ ਪਲਾਨ ਕਰਨ ਆਉਂਦੇ ਜੀ। ਕੱਲ ਕੁੜੀ ਨੇ ਕਹਿ ਦਿੱਤਾ ਨਾ, ਚੇਨ ਪਾ ਦਿਓ ਹੁਣ ਮੰਮਾ ਮੈਨੂੰ, ਸਾਹਿਲ ਨੂੰ ਵੱਡੀ।
ਸੀਮਾ, ਮੇਰੀ ਗੱਲ ਸੁਣ, ਆਹ ਗੱਲ ਚੰਗੀ ਨਹੀਂ ਲੱਗੀ ਕੱਲ ਮੈਨੂੰ। ਵੇਖ ਨਾ, ਆਪਣੇ ਮੂੰਹੋਂ ਹੀ ਮੰਗੀ ਜਾਂਦੀ ਐ ਤੇ ਮੰਮੀ ਨੇ ਤੇ ਮਨਾ ਵੀ ਕੀਤਾ।
ਇਹੋ ਤੇ ਗੱਲ ਆ, ਮੰਮਾ ਨੂੰ ਆਪਣੀ ਧੀ ਨੂੰ ਰੋਕਣਾ ਚਾਹੀਦਾ। ਜੇ ਆਪਾਂ ਰੋਕਾਂਗੇ ਨਾ, ਆਪਾਂ ਬੁਰੇ ਬਣਾਂਗੇ। ਭਰਾ ਭਰਜਾਈ ਹਮੇਸ਼ਾ ਬੁਰੇ ਹੀ ਬਣਦੇ ਆ।
ਮੇਰੀ ਗੱਲ ਸੁਣ, ਮੈਂ ਕਾਹਦਾ ਬੁਰਾ ਬਣਨਾ? ਮੈਂ ਤੇ ਰੋਕ ਸਕਦਾ ਵਾਂ, ਮੇਰੀ ਭੈਣ ਆ। ਜੇ ਤੂੰ ਕਹੇਂਗੀ ਨਾ ਤੇ ਫੇਰ ਬੁਰਾ ਮੰਨੇਗੀ ਉਹ, ਫੇਰ ਉਹਨੇ ਕਹਿਣਾ ਭਰਜਾਈ ਕਿਉਂ ਬੋਲਦੀ ਆ।
ਪਰ ਤਾਂ ਵੀ ਐਕਸ਼ਨ ਆਣਾ ਜੀ, ਭਲਾ ਕਿਉਂ? ਐਕਸ਼ਨ ਇਹ ਆਉਣਾ, ਅੱਗੇ ਤੇ ਮੰਮਾ ਕਹਿੰਦੇ ਆ, ਤੋਤਾ ਪੜ੍ਹਿਆ ਪੜ੍ਹਾਇਆ ਬੋਲਦਾ ਵਾ। ਉਹਨਾਂ ਨੇ ਕਹਿਣਾ, ਆਪ ਤੇ ਬੋਲੀ ਨਹੀਂ, ਉਹਨੂੰ ਅੱਗੇ ਲਾ ਦਿੱਤਾ ਈ।
ਅੱਛਾ, ਇੱਕ ਮਿੰਟ ਗੱਲ ਸੁਣ ਮੇਰੀ, ਤੈਨੂੰ ਲੱਗਦਾ ਵਾ ਮੰਮੀ ਸਭ ਕੁਛ ਉਹਦੀਆਂ ਗੱਲਾਂ ਮੰਨਣਗੇ?
ਸ਼ਾਇਦ।
ਨਹੀਂ ਮੰਨਣਗੇ ਸੀਮਾ, ਕੱਲ ਤੇ ਉਹਨਾਂ ਨੇ ਸਾਹਮਣੇ ਤੇ ਕਿਹਾ ਵਾ।
ਚਲੋ, ਹੁਣੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਂਦਾ। ਆਓ, ਮੈਂ ਜਰਾ 2 ਮਿੰਟ ਮੰਮਾ ਨਾਲ ਗੱਲ ਕਰਾਂ, ਤੁਸੀਂ 10 ਕੁ ਮਿੰਟ ਲੇਟ ਜਾਇਓ ਦੁਕਾਨ ਤੇ।
ਚੱਲ ਠੀਕ ਆ, ਆਓ। ਪੁੱਛ ਲੈਨੇ, ਆ ਜਾ।
ਪੁੱਛੀਏ ਤਾਂ ਸਹੀ ਕਿ ਕੀ ਸੋਚਣ ਦੇ ਕੱਲ ਦਾ।
ਅੱਛਾ, ਮੇਰੀ ਸੁਣ ਗੱਲ, ਮੰਮੀ ਨਾਲ ਮੈਂ ਗੱਲ ਕਰੂੰਗਾ ਵੀ ਉੱਥੇ ਜਿਹੜਾ ਉਹਨਾਂ ਨੇ ਧੀਮਾਨ ਮਨਾਉਣਾ ਵਾ।
ਤੁਸੀਂ ਨਹੀਂ ਕਰਨੀ, ਮੈਂ ਕਰਨੀ। ਹਰ ਵਾਰੀ ਤੁਹਾਨੂੰ ਸੁਣਨ ਨੂੰ ਇਹੋ ਹੀ ਮਿਲਦਾ ਏ, ਤੋਤਾ ਪੜ੍ਹਿਆ ਪੜ੍ਹਾਇਆ ਬੋਲਦਾ, ਅੱਜ ਮੈਂ ਬੋਲਦੀ।
ਤੂੰ ਗੱਲ ਸ਼ੁਰੂ ਕਰੀ ਨਾ ਕਿ ਧੀਮਾਨ ਆਉਣ ਡਿਆ ਵਾ, ਕੀ ਕਰਨਾ ਵਾ, ਠੀਕ ਆ ਨਾ?
ਬਾਕੀ ਦੱਸੋ ਤੁਸੀਂ ਚਲੋ।
ਫਿਰ ਮੈਂ ਤਾਂ ਹੀ ਬੋਲੂੰਗਾ ਜਦੋਂ ਮੰਮੀ ਵੱਧ ਘੱਟ ਬੋਲਣਗੇ। ਚਲਾ। ਮੰਮੀ, ਕੀ ਸੋਚਣ ਦੇ ਜੇ?
ਕੁਛ ਨਹੀਂ ਭਰਾਵਾ, ਕੁਛ ਨਹੀਂ ਸੋਚਦੀ ਪਈ ਮੈਂ, ਕੀ ਸੋਚਣਾ?
ਨਹੀਂ।
ਮੈਂ ਤੇ ਫਸ ਕੇ ਰਹਿ ਗਈ ਹਾਂ।
ਤਾਂ ਤੇ ਮੰਮਾ ਬਿਲਕੁਲ ਬੜੀ ਸੋਚਾਂ ਡੂੰਘੀਆਂ ਦੇ ਵਿੱਚ ਵੜੇ ਜੇ। ਮੈਂ ਇੱਕਦਮ ਇੱਥੇ ਆਈ ਆ, ਹੋ ਕੇ ਗਈ, ਤਾਂ ਤੇ ਪਤਾ ਨਹੀਂ ਲੱਗਾ। ਮੈਂ ਕਿਹਾ ਮੰਮਾ ਨੇ ਪਤਾ ਨਹੀਂ ਕਿਹੜੀ ਸੋਚਾਂ ਸੋਚਣ ਦੇ ਆ।
ਕਿਤੇ ਕੱਲ ਵਾਲੀ ਗੱਲ ਤੇ ਨਹੀਂ ਸੋਚੀ ਜਾਂਦੇ?
ਉਹੀ ਤੇ ਸੋਚਦੀ ਪਈ
ਜੋ ਸਿਮਰਤ ਨੇ ਕਿਹਾ ਸੀ।
ਮੈਂ ਵੇਖ ਲਓ, ਮੈਂ ਤੁਹਾਨੂੰ ਕਿਹਾ ਸੀ ਨਾ।
ਉਹੀ ਸੋਚਦੀ ਪਈ ਆ ਨਾ, ਹੁਣ ਕੀ ਕਰੀਏ?
ਮੰਮਾ, ਵੈਸੇ ਜਵਾਬ ਤੁਹਾਨੂੰ ਉੱਥੇ ਹੀ ਦੇਣਾ ਬਣਦਾ ਸੀ ਵੀ
ਮੈਂ ਉਹਦੀ ਸੱਸ ਦੇ ਸਾਹਮਣੇ ਕੀ ਜਵਾਬ ਦਿੰਦੀ? ਤੁਸੀਂ ਕਮਲੀਆਂ ਮਾਰਦੇ ਜੇ। ਮੈਂ ਕੀ ਜਵਾਬ ਦਵਾਂ ਉਹਦੀ ਸੱਸ ਦੇ ਸਾਹਮਣੇ?
ਨਹੀਂ ਹੈਗੀ ਉਦੋਂ।
ਸੱਸ ਤੇ ਸਾਡੇ ਵਿੱਚ ਬੈਠੀ ਨਹੀਂ ਸੀ, ਉਹ ਤੇ ਅੰਦਰ
ਚਲ ਗਈ ਸੀ। ਜਦੋਂ ਗੁੜੀਆ ਰੋਣ ਲੱਗ ਪਈ ਤੇ ਉਹ ਚਲ ਗਈ ਸੀ ਅੰਦਰ। ਮੰਮਾ, ਉਹਦਾ ਮੂੰਹ ਪੈ ਗਿਆ। ਵੇਖੋ, ਆਪਾਂ ਕਵਾਂਗੇ ਨਾ ਭਰਾ ਭਰਜਾਈ ਬੁਰੇ ਬਣਨਗੇ।
ਉਹ ਹੁਣ ਉਹਨੇ ਮੂੰਹ ਢਿੱਲਾ ਜਿਹਾ ਛੱਡ ਲਿਆ, ਮੈਂ ਦੱਸ ਕੀ ਕਵਾਂ ਉਹਨੂੰ ਹੁਣ? ਮੈਂ ਹੁਣ ਨਾ ਮੈਂ ਕੁੜੀ ਨਾਰਾਜ਼ ਕਰ ਸਕਨੀ ਆ, ਮੈਂ ਕੀ ਕਰਾਂ? ਮੇਰੇ ਤੇ ਪੱਲੇ ਚਾਰ ਪੈਸੇ ਹੁੰਦੇ ਤੇ ਮੈਂ ਆਪੇ ਖਰਚੇ ਕਰ ਲੈਂਦੀ, ਮੈਂ ਤੁਹਾਨੂੰ ਪੁੱਛਦੀ ਵੀ ਨਾ। ਮੈਂ ਹੁਣ ਕੀ ਕਰਾਂ?
ਕੁੜੀ ਨਾਰਾਜ਼ ਕਰ ਲੈਂਦੇ?
ਮੰਮੀ, ਤੁਹਾਨੂੰ ਪਤਾ ਤਾਂ ਹੈਗਾ ਵਾ।
ਨਾਰਾਜ਼ ਨਹੀਂ ਕਰ ਲੈਂਦੇ।
ਨਹੀਂ, ਮੇਰੀ ਗੱਲ ਸੁਣੋ, ਤੁਹਾਨੂੰ ਪਤਾ ਤਾਂ ਹੈਗਾ ਵਾ ਸਰ, ਮੇਰੇ ਕੋਲ ਪੈਸਿਆਂ ਦਾ ਹਿਸਾਬ ਕਿਤਾਬ ਨਹੀਂ ਹੈਗਾ ਤੇ ਨਾ ਮੇਰਾ ਕੰਮ ਕਾਰ ਵੀ ਪਤਾ ਤੁਹਾਨੂੰ ਕਿੰਨਾ ਕੁ ਚੱਲਦਾ ਵਾ ਕਿਤੇ।
ਨਹੀਂ ਮੰਮਾ, ਇਹ ਚ ਕੁੜੀ ਨਾਰਾਜ਼ ਕਰਨ ਵਾਲੀ ਕੋਈ ਗੱਲ ਨਹੀਂ। ਜੋ ਗੱਲ ਬਣਦੀ ਹੈ ਨਾ, ਉਹ ਬਣਾਓ। ਜਿੰਨਾ ਜੋਗੇ ਆਪਾਂ ਹੈਗੇ ਨਾ, ਕਰਕੇ ਆਵਾਂਗੇ, ਵਧੀਆ ਕਰਕੇ ਆਵਾਂਗੇ।
ਮੇਰੀ ਗੱਲ ਸੁਣੋ, ਤੁਸੀਂ ਕੁੜੀ ਨੂੰ ਕਿਹਾ ਹੀ ਸੀ ਨਾ ਸੋਨੇ ਦੀ ਚੈਨ ਪਾਣੀ ਹੈ।
ਅਸੀਂ ਕਦੋਂ ਕਿਹਾ ਸੀ?
ਤੁਸੀਂ ਕਿਹਾ ਤੇ ਹੈਗਾ ਸੀ ਸੋਨੇ ਦੀ ਚੀਜ਼ ਦੇ ਨਾਲ ਪਾਣੀ ਪਾਣੀ, ਕਿਹਾ ਤੇ ਹੈਗਾ ਸੀ ਜੇ।
ਮੈਂ ਤੁਹਾਨੂੰ ਇਹ ਕਿਹਾ ਸੀ ਵੀ ਤੁਸੀਂ ਉਦੋਂ ਸੋਨੇ ਦੀ ਚੀਜ਼ ਪਾਣੀ ਆ। ਮੈਂ ਇਹ ਨਹੀਂ ਕਿਹਾ ਵੀ ਆਪਾਂ ਪਾਉਣੀ ਆ। ਮੈਂ ਕਿਹਾ ਜਦੋਂ ਧੀਮਾਨ ਹੋਇਆ ਨਾ, ਉਦੋਂ ਤੁਸੀਂ ਪਾਣੀ ਆ।
ਆਹੋ, ਤੇ ਚਲੋ ਸੋਨੇ ਦੀ ਚੀਜ਼ ਜਦੋਂ ਪਾਣੀ ਤੇ ਨਾ, ਉਹ ਚੇਨ ਛੋਟੀ ਕੀ ਤੇ ਉਹ ਵੱਡੀ ਕੀ।
ਤੇ ਗੱਲ ਤੇ ਮੰਮਾ ਫੇਰ ਉੱਥੇ ਹੀ ਆ ਗਈ ਨਾ ਵੀ ਪਾਣੀ ਹੀ ਆਪਾਂ ਉਹਦੀ ਕਹਿਣਾ ਫੇਰ ਮੰਨ ਲਈਏ। ਵੀ ਜੋ ਉਹਨੇ ਕਿਹਾ ਨਾ, ਅੱਗੇ ਉਹਨੂੰ ਬੜਾ ਮੂੰਹ ਪੈ ਗਿਆ ਜੇ ਸਿਮਰਤ ਨੂੰ।
ਨਹੀਂ, ਪਹਿਲਾਂ ਤੇ ਤੁਹਾਨੂੰ ਮੈਂ ਇਹ ਗੱਲ ਪੁੱਛਾਂ, ਸਿਮਰਤ ਦੀ ਸੱਸ ਸਾਡੇ ਸਾਹਮਣੇ ਕਹਿੰਦੀ ਸੀ ਵੀ ਜਿਹੜੇ ਤੁਸੀਂ ਗੋਦ ਭਰਾਈ ਤੇ ਸੂਟ ਦਿੱਤੇ, ਜਿੰਨੇ ਵੀ ਨੋਗੇ ਦਿੱਤੇ, ਕਿਸੇ ਕੰਮ ਦੇ ਨਹੀਂ ਦਿੱਤੇ। ਦੱਸੋ, ਇਹ ਗੱਲ ਕਰਨ ਵਾਲੀ ਸੀ?
ਤੇ ਐਰਕੀ ਵਧੀਆ ਨੋਗੇ ਹੋਣੇ ਚਾਹੀਦੇ ਆ। ਧੀਮਾਨ ਜਦੋਂ ਕਰਨਾ ਨਾ।
ਜਿੰਨੇ ਵੀ ਨੋਗੇ ਸੀ ਨਾ, ਜਿੰਨੇ ਵੀ ਸੂਟ, ਸਾਰੇ ਤੁਸੀਂ ਖਰੀਦੇ ਸੀ ਆਪਣੇ ਹੱਥੀਂ।
ਤੇ ਕੋਈ ਮਾੜਾ ਤੇ ਖਰੀਦਿਆ ਨਹੀਂ ਮੰਮਾ, ਤੁਹਾਨੂੰ ਪਤਾ ਹੈ।
ਨਹੀਂ, ਤੇ ਮੈਂ ਤੇ ਵਧੀਆ ਹੀ ਖਰੀਦ ਕੇ ਲਿਆਈ ਆਂ। ਮੈਂ ਕਿਹੜਾ ਹਲਕੇ ਖਰੀਦ ਕੇ ਲਿਆਈ ਆਂ?
ਫੇਰ ਵੀ ਉਹਨਾਂ ਦੇ ਨੱਕ ਤੇ ਨਹੀਂ ਚੜ੍ਹੇ ਉਹ ਸੂਟ।
ਇਸੇ ਕਰਕੇ ਮੰਮਾ ਮੈਂ ਤੁਹਾਨੂੰ ਕਹਿੰਨੀ ਆ, ਇਹ ਕੱਪੜਿਆਂ ਦੇ ਚੱਕਰਾਂ 'ਚ ਨਾ ਪਾਓ। ਨਗਦ ਉਹਨਾਂ ਦੇ ਜਿੰਨਾ ਸਾਡੇ ਕੋਲ ਹੈਗਾ ਨਾ, ਓਨਾ ਉਹਨਾਂ ਦੇ ਹੱਥ 'ਚ ਫੜਾਓ, ਜਿੰਨਾ ਸਾਡੇ ਕੋਲ।
ਨਹੀਂ, ਕੱਪੜੇ ਹੀ ਦਿਓ। ਉਹਨਾਂ ਦੇ ਚਾਰ ਭੈਣ ਭਰਾ ਆਉਣ, ਵੇਖਣ ਤੇ ਸਹੀ। ਉਹ ਕਹਿੰਦੀ ਸਾਡੇ ਰਿਸ਼ਤੇਦਾਰ ਵੇਖਦੇ ਨੇ ਕੀ
ਮੰਮਾ, ਇਹ ਕਾਹਦਾ ਦਿਖਾਵਾ ਕਰਨਾ?
ਮੇਰੀ ਗੱਲ ਸੁਣੋ।
ਨਹੀਂ, ਇਹ ਕਾਹਦਾ ਦਿਖਾਵਾ ਕਰਨਾ?
ਸੀਮਾ, 2 ਮਿੰਟ। ਕੋਈ ਫਾਇਦਾ ਤਾਂ ਹੈਗਾ ਨਹੀਂ ਕੱਪੜੇ ਦੇਣ ਦਾ, ਜੇ ਉਹਨਾਂ ਨੂੰ ਪਸੰਦ ਹੀ ਨਹੀਂ ਆਉਂਦੇ। ਸਿਮਰਤ ਦੀ ਗੱਲ ਨਹੀਂ ਸੁਣੀ? ਆਹ ਸਾਹਿਲ ਕਹਿੰਦਾ ਮੈਨੂੰ ਅਨਸਟਿਚ ਦੇ ਤੇ, ਉਹ ਅਨਸਟਿਚ ਸੂਟ ਮਾੜੇ ਸੀ? ਕਿੱਡੇ ਵਧੀਆ ਸੀ।
ਚੱਲ ਤੂੰ ਉਹਨੂੰ ਨਾਲ ਲੈ ਜੀਂ, ਉਹ ਜਿਵੇਂ ਦੇ ਕਹੇਗਾ ਉਹਨੂੰ ਲੈ ਜੀਂ।
ਚਲੋ ਕੱਪੜੇ ਤੇ ਦੇ ਦਾਂਗੇ।
ਚਲੋ ਮੰਮਾ, ਪਰ ਮੰਮੀ, ਆਪਾਂ ਧੀ ਜਵਾਈ ਦਾ ਲੈ ਜਾਂਗੇ। ਬੱਚੇ ਦੇ ਵੀ ਅਸੀਂ ਪੈਸੇ ਦੇਣੇ, ਬੱਚੇ ਨੇ ਵਧਣਾ ਫੁੱਲਣਾ ਵਾ। ਤੇ ਬਾਕੀ ਜੋ ਉਹਨਾਂ ਦੇ ਨੋਗੇ ਬਣਦੇ, ਉਹਦੇ ਵੀ ਪੈਸੇ ਦੇਣੇ ਐਰਕੀ। ਆਪਾਂ ਕੋਈ ਦਿਖਾਵਾ ਨਹੀਂ ਕਰਨਾ ਵੀ ਅਸੀਂ ਚਾਰ ਲਿਫਾਫੇ ਫੜ ਕੇ ਲੈ ਆਏ ਆ।
ਓਏ ਹੋਏ, ਥੋੜਾ ਸਮਾਨ ਲੈ ਕੇ ਜਾਵਾਂਗੇ, ਚੰਗਾ ਲੱਗੀਦਾ ਰਿਸ਼ਤੇਦਾਰੀਆਂ 'ਚ।
ਮੰਮਾ, ਕਾਹਦੀਆਂ ਰਿਸ਼ਤੇਦਾਰੀਆਂ? ਕਿਹੜੇ ਰਿਸ਼ਤੇਦਾਰੀ ਦੀਆਂ ਗੱਲ ਕਰਦੇ ਜੇ? ਜਦੋਂ ਗੋਦ ਭਰਾਈ ਤੇ ਉਹਨਾਂ ਦੇ ਕਿੰਨੇ ਕੁ ਰਿਸ਼ਤੇਦਾਰ ਆਏ ਸੀ, ਮੈਨੂੰ ਪਹਿਲਾਂ ਇਹ ਤੇ ਦੱਸੋ।
ਰਿਸ਼ਤੇਦਾਰ ਕੀ ਆਣੇ ਸੀ? ਇਹ ਲੈਣ ਦੇ ਮਾਰੇ ਸਾਨੂੰ ਕਹਿੰਦੇ ਸੀ ਰਿਸ਼ਤੇਦਾਰ ਆਉਣੇ ਆ, ਉਹਨੂੰ ਸੱਦਣਾ, ਟੈਂਟ ਲੱਗਣੇ। ਕੀ ਆ ਇੱਥੇ? ਕੱਖ ਵੀ ਨਹੀਂ।
ਉਹ ਭੈਣ, ਉਹਨਾਂ ਦੇ ਰਿਸ਼ਤੇਦਾਰ ਸੱਦਣ ਨਾ ਸੱਦਣ, ਇੱਕ ਆਵੇ, ਚਾਰ ਆਵੇ, 10 ਆਉਣ, ਸਾਨੂੰ ਕੀ ਲੈਣਾ ਦੇਣਾ?
ਗੱਲਾਂ ਤੇ ਇੰਨੀਆਂ ਵੱਡੀਆਂ ਵੱਡੀਆਂ ਕਰਦੇ ਸੀ, ਟੈਂਟ ਲਵਾਵਾਂਗੇ, ਹੈਂ, ਵੇਟਰ ਹੋਣਗੇ, ਆਹ ਕੁਝ ਹੋਊਗਾ। ਕੀ ਇੱਕ ਪਕੌੜੇ ਤੇ ਗੁਲਾਬ ਜਾਮੁਨ ਅੱਗੇ ਰੱਖ ਤੇ ਬਸ। ਆਹ ਕੋਈ ਗੋਦ ਭਰਾਈ ਦਾ ਰਸਮ ਕੀਤੀ ਉਹਨਾਂ ਨੇ?
ਚੱਲ ਅਸੀਂ ਕੋਈ ਖਾਣ ਦੇ ਭੁੱਖੇ ਬੈਠੇ ਆਂ?
ਮੰਮੀ, ਗੱਲ ਖਾਣ ਦੀ ਨਹੀਂ ਹੁੰਦੀ, ਇੰਨੀਆਂ ਉੱਚੀਆਂ ਉੱਚੀਆਂ ਫੜਾਂ ਵੀ ਨਹੀਂ ਉਹਨਾਂ ਨੂੰ ਮਾਰਨੀਆਂ ਚਾਹੀਦੀਆਂ। ਜਿਹੜਾ ਆਪਾਂ ਸੋਨਾ ਉਹਨਾਂ ਨੂੰ ਇੰਨਾ ਪਾ ਦਿੱਤਾ ਨਾ, ਇੰਨਾ ਖਰਚਾ, ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਖਰਚਾ ਕਰ ਸਕਦੇ ਆ। ਉਹਨੇ ਤਾਂ ਹੀ ਸਿਮਰਤ ਨੂੰ ਸੁਣਾਇਆ ਸਾਹਿਲ ਨੇ ਵੀ ਇਹਨਾਂ ਕੋਲ ਲਈਏ ਹੁਣ ਕਿਸੇ ਤਰੀਕੇ, ਜਿਹੜੀ ਚੈਨੀ ਕੁੜੀ ਦੀ ਬਣਦੀ ਆ, ਮੇਰੀ ਬਣਾ ਦੇਣ। ਕੀ ਗੱਲ, ਉਹ ਜਿਹੜੀ ਚੈਨੀ ਪਾਈ ਆ, ਉਹ ਨਕਲੀ ਪਾਈ ਆਪਾਂ?
ਵਿਆਹ ਤੇ ਪਾਈ ਤੇ ਸਹੀ ਸੀ।
ਓਏ ਹੋਏ, ਮੈਨੂੰ ਪਤਾ ਹੈ ਤੁਸੀਂ ਸਹੀ ਕਹਿੰਦੇ ਪਏ ਹੋ, ਤੁਸੀਂ ਆਪਣੀ ਥਾਂ ਤੇ ਬਿਲਕੁਲ ਸਹੀ ਜੇ, ਪਰ ਹੁਣ ਅਸੀਂ ਮੌਕਾ ਹੁਣ ਇਹ ਬਣ ਖਲੋਤਾ ਹੈ ਕਿ ਹੁਣ ਉਧਰ ਦਾ ਕਿਵੇਂ ਕੰਮ ਸਾਂਭਣਾ ਜੇ।
ਉਹ ਤਰ੍ਹਾਂ ਤੇ ਨਾਂ ਨੂੰ ਕਹਿੰਦੇ ਧੂਮ ਧਾਮ ਨਾਲ ਕਰਨਾ ਵਾ।
ਮੰਮਾ, ਹੁਣ ਕੀ ਸਾਂਭਣਾ, ਤੁਸੀਂ ਵੀ ਆਪਣੀ ਥਾਂ ਤੇ ਬਿਲਕੁਲ ਸਹੀ ਜੇ, ਫਸੇ ਪਏ ਜੇ। ਜੇ ਉਧਰ ਦਾ ਕਰੋ ਤੇ ਸਾਡੇ ਵੱਲੋਂ ਬੁਰੇ ਬਣਦੇ ਜੇ, ਇੱਧਰ ਦਾ ਕਰੋ ਤੇ ਉਹਦੇ ਕੁੜੀ ਵੱਲੋਂ ਬੁਰੇ ਬਣਦੇ ਜੇ। ਹੁਣ ਆਪਾਂ ਕਰੀਏ ਤੇ ਕਰੀਏ ਕੀ?
ਔਖਾ ਹੋ, ਸੌਖਾ ਹੋ।
ਉਹ ਮੈਂ ਤੇ ਮੰਮੀ ਅੱਗੇ ਹੀ ਔਖਾ ਬੜਾ ਵਾਂ, ਮੈਂ ਸੌਖਾ ਹੀ ਕਦੋਂ ਹੋਇਆ?
ਸੌਖਾ ਤੇ ਹੋਏ ਹੀ ਨਹੀਂ ਆ।
ਮੇਰੇ ਕੋਲ ਤੇ ਪਹਿਲਾ ਕਰਜ਼ਾ ਨਹੀਂ ਲੱਥਾ ਅਜੇ।
ਮੈਂ ਤੇ ਤੇਰੇ ਮਾਮੇ ਨਾਲ ਵੀ ਕੱਲ ਗੱਲ ਕੀਤੀ ਸੀ।
ਮੰਮੀ, ਮੇਰੀ ਗੱਲ ਸੁਣੋ, ਉਹਨਾਂ ਦੀ ਗੱਲ ਨਾ ਕਰਿਆ ਕਰੋ, ਉਹਨਾਂ ਦਾ ਮੇਰੇ ਕੋਲ ਕੋਈ ਆਸ ਨਹੀਂ ਗੀ ਮੈਨੂੰ ਉਹਨਾਂ ਤੋਂ। ਜੇ ਤੁਸੀਂ ਕਹੋਗੇ ਨਾ ਵੀ ਮਾਮੇ ਕਰ ਦੇਣਗੇ, ਮਾਮੇ ਨੇ ਨਹੀਂ ਕਰਨਾ ਜੇ ਕੁਛ।
ਨਹੀਂ, ਉਹ ਕਹਿੰਦੇ ਅਸੀਂ ਆ ਵੀ ਨਹੀਂ ਸਕਦੇ, ਸਾਡੇ ਕੋਲ ਅਜੇ ਟਾਈਮ ਨਹੀਂ ਹੈਗਾ ਆਉਣ ਦਾ।
ਆ ਨਹੀਂ ਸਕਦੇ। ਉਹ ਕਿੰਨੇ ਕਿੰਨੀ ਵਾਰ ਸਾਡੇ ਇੱਧਰ ਪ੍ਰੋਗਰਾਮ ਤੇ ਆ ਗਏ ਆ, ਦੱਸੋ? ਜੇ ਗੋਦ ਭਰਾਈ ਤੇ ਗੱਲ ਹੋਈ ਤੇ ਬੜੇ
ਜਿੱਧਰ ਦੀ ਗੱਲ ਹੁੰਦੀ ਪਈ ਨਾ, ਉਧਰ ਦੀ ਕਰੋ। ਉਹਨਾਂ ਵੱਲ ਨਾ ਹੁਣ ਤੁਰ ਪਈਏ ਅਸੀਂ। ਉਹ
ਮੇਰਾ ਲੱਗਦਾ ਫੋਨ ਵੱਜਣ ਡਿਆ, ਮੈਂ ਵੇਖ ਕੇ ਆਵਾਂ, ਫੜ ਕੇ ਲਿਆਵਾਂ ਆਪਣਾ ਫੋਨ।
ਕਿੱਥੇ ਚੱਲੀ ਆ? ਬਹਿ ਇੱਥੇ।
ਉਹ ਮੈਂ ਫੋਨ ਤੇ ਵੇਖਾਂ ਕਿਹਦਾ ਵੱਜਣ ਡਿਆ।
ਕੋਈ ਜ਼ਰੂਰੀ ਨਹੀਂ ਫੋਨ, ਇੱਥੇ ਬਹਿ। ਤੈਨੂੰ ਨਹੀਂ ਪਤਾ ਗੱਲ ਕਿਹੜੀ ਹੁੰਦੀ ਆ?
ਹਾਏ ਹਾਏ, ਤੇ ਥੋੜੀ ਆਰਾਮ ਨਾਲ ਗੱਲ ਕਰ ਲਓ। ਤੁਸੀਂ ਤਾਂ ਸਾਰਾ ਗੁੱਸਾ ਸਿਮਰਤ ਦਾ ਮੇਰੇ ਸਿਰ 'ਤੇ ਕੱਢਣ ਲੱਗੇ
ਫੋਨ ਸੁਣਨ ਚੱਲੀ ਵੱਡੀ। ਫੋਨ ਭੱਜ ਨਹੀਂ ਚੱਲਿਆ, ਬਾਅਦ ਚ ਵੀ ਕਾਲ ਕਰ ਸਕਦੀ ਆ।
ਮੇਰੀ ਗੱਲ
ਹੁਣ ਇਹ ਦੱਸੋ, ਆ ਕਿਸ ਤਰ੍ਹਾਂ ਮੁਕਾਉਣਾ ਜੇ ਕੰਮ?
ਮੇਰੀ ਗੱਲ ਸੁਣੋ, ਮੁਕਾਉਣਾ ਤੇ ਇਹੀ ਹੈ। ਲੱਕੀ ਵੇਖ, ਮੈਨੂੰ ਵੀ ਪਤਾ ਹੈ ਤੇਰਾ ਹੱਥ ਬੜਾ ਟਾਈਟ ਹੈ। ਹੁਣ ਮੈਂ ਕੀ ਕਰ ਸਕਨੀ ਆ? ਮੇਰੇ ਕੋਲ ਕੁਛ ਹੁੰਦਾ ਤੇ ਮੈਂ ਕਹਿੰਦੀ ਲੱਕੀ ਤੂੰ ਲੈ ਲੈ, ਮੇਰੇ ਕੋਲ ਤਾਂ ਕੁਛ ਹੈ ਨਹੀਂ ਹੈ, ਠੀਕ ਹੈ? ਬਾਕੀ ਮਦਦ ਵੀ ਕਿਸੇ ਰਿਸ਼ਤੇਦਾਰ ਨੇ ਕਰਨੀ, ਜੇ ਤੇਰਾ ਸਰਦਾ ਠੀਕ ਹੈ, ਨਹੀਂ ਤਾਂ ਆਪਣੇ ਸਹੁਰਿਆਂ ਕੋਲ ਥੋੜੀ ਜਿਹੀ ਮਦਦ ਲੈ ਲੈ ਖਾਂ।
ਸਹੁਰਿਆਂ ਕੋਲ? ਮੰਮਾ, ਉਹ ਤੇ ਆਪ ਮਸਾਂ ਕਰਦੇ ਆ, ਉਹਨਾਂ ਨੇ ਕਿੱਥੇ ਮਦਦ ਦੇ ਦੇਣੀ ਆ?
ਸੁਣ ਲਿਆ ਜੇ, ਉਹਨੇ ਪਹਿਲਾਂ ਹੀ ਨਾ ਕਰਤੀ ਜੇ।
ਪਹਿਲਾਂ ਨਾ ਕੀ, ਤੁਹਾਨੂੰ ਨਹੀਂ ਪਤਾ ਮੇਰਾ ਭਰਾ ਕਿੰਨਾ ਮਾੜਾ ਮੋਟਾ ਕੰਮ ਕਰਦਾ ਵਾ? ਉਹ ਕਿਹੜਾ ਕਿ ਸਰਕਾਰੀ ਨੌਕਰੀ ਤੇ ਲੱਗਾ ਵਾ?
ਤੇ ਜੇ ਤੇਰਾ ਭਰਾ ਥੋੜੀ ਬਹੁਤੀ ਮਦਦ ਕਰ ਵੀ ਦਊਗਾ ਤੇ ਇਹ 'ਚ ਕਿਹੜੀ ਆਖਰ ਆ ਗਈ?
ਚਲ ਕੋਈ ਨਹੀਂ, ਮੋੜ ਦੇਗਾ ਉਹ।
ਤੇ ਤੁਸੀਂ ਮਾਮਿਆਂ ਕੋਲ ਮੰਗ ਲਓ।
ਤੇ ਮੇਰੇ ਮਾਮੇ ਕਹਿੰਦੇ ਅਸੀਂ ਫੰਕਸ਼ਨ ਤੇ ਨਹੀਂ ਆਣਾ, ਬਾਅਦ ਵਿੱਚ ਵੇਖ ਲਾਂਗੇ, ਜਦੋਂ ਅਸੀਂ ਆਵਾਂਗੇ, ਅਸੀਂ ਆਪਣੇ ਵੱਲੋਂ ਕੁੜੀ ਨੂੰ ਸ਼ਗਨ ਪਾਵਾਂਗੇ।
ਪਰ ਨਹੀਂ, ਬੁਰੇ ਬਣਨਗੇ। ਜੇ ਉਹਨਾਂ ਨੇ ਨਾ ਕੀਤੀ ਨਾ ਤੇ ਇਹਨਾਂ ਨੇ ਬੁਰੇ ਬਣ ਜਾਣਾ ਵਾ। ਫਿਰ ਸਾਰੀ ਉਮਰ ਮੈਂ ਸੁਣਦੀ ਰਵਾਂਗੀ ਵੀ ਤੇਰੇ ਸਹੁਰੇ ਪੇਕਿਆਂ ਨੇ ਕੁਛ ਦਿੱਤਾ ਨਹੀਂ।
ਨਹੀਂ ਤੇ ਬੁਰਾ ਕਿਉਂ ਬਣੇਗਾ?
ਮੇਰੀ ਗੱਲ ਸੁਣ ਯਾਰ, ਆਪਾਂ ਕਿਹੜਾ ਉਹਨਾਂ ਨੂੰ ਦੇਣਾ ਨਹੀਂ ਵਾਪਸ?
ਆਹੋ।
ਭਾਵੇਂ ਦੇਣਾ ਭਾਵੇਂ ਨਹੀਂ ਦੇਣਾ, ਪਰ ਐਟ ਏ ਟਾਈਮ ਉਹਨਾਂ ਕੋਲ ਨਹੀਂ ਜੇ ਹੈਗੇ। ਮੇਰੇ ਕੋਲ ਪੁੱਛ ਲਓ, ਮੈਨੂੰ ਨਹੀਂ ਪਤਾ ਮੇਰੇ
ਭਰਾ ਫਿਰ ਕੀ ਹੋ ਗਿਆ? ਹੁਣ ਉਹ ਸਾਹਿਲ ਹੋਰਾਂ ਨੂੰ ਲੋੜ ਪੈਂਦੀ ਹੈ ਤੇ ਲੱਕੀ ਦਿੰਦਾ ਹੀ ਹੈ ਨਾ।
ਮੰਮਾ, ਉਹ ਸਾਡਾ ਘਰ ਆ, ਉਹ ਮੇਰੇ ਪੇਕੇ ਆ।
ਮੇਰੀ ਗੱਲ ਤੇ ਸੁਣ।
ਅਸੀਂ ਤੇ ਅੱਗੇ ਲੈਂਡਲਾਰਡ। ਸ਼ਾਹ ਬੰਦੇ ਹੋ ਤੁਸੀਂ, ਤੁਸੀਂ ਕਿਹੜੇ ਮਾੜੇ ਮੋਟੇ ਹੋ? ਨਾਲੇ ਮੰਮਾ, ਜਦੋਂ ਆਪਾਂ ਸ਼ੰਮੀ ਦਾ ਵਿਆਹ ਕੀਤਾ ਸੀ, ਉਦੋਂ ਤਾਂ ਚਲੋ ਮਾੜਾ ਮੋਟਾ ਕਰ ਦਿੱਤਾ, ਤੇ ਸਿਮਰਤ ਦਾ ਕੀਤਾ ਸੀ, ਉਦੋਂ ਤਾਂ ਤੁਸੀਂ ਕਹਿੰਦੇ, "ਨਾ ਨਾ, ਇਹ ਕਿਹੜੀ ਗੱਲ ਹੈ, ਸਭ ਕੁਛ ਧੀ ਵਾਸਤੇ, ਸਭ ਕੁਛ ਦਵਾਂਗੀ ਮੈਂ।"
ਤੈਨੂੰ ਪਤਾ ਤਾਂ ਹੈਗਾ ਯਾਰ, ਉਦੋਂ ਮੰਮੀ ਦੀ ਜਿੱਦ ਹੈਗੀ ਸੀ।
ਤੇ ਜਿੱਦ ਹੀ ਨਾ, ਤੇ ਜਿੱਦ ਦੇ ਵਿੱਚ ਹੁਣ ਇਹ ਵੀ ਭੁਗਤੋ। ਨਾਲੇ ਦੂਸਰੀ ਗੱਲ, ਮੇਰੀ ਗੱਲ ਸੁਣੋ, ਜਦੋਂ ਮੰਮਾ ਪੇਕੇ ਜਾਂਦੇ ਆ, ਉਦੋਂ ਕਿੰਨਾ ਸਮਾਨ ਲੈ ਕੇ ਆਉਂਦੇ ਆ, ਆਹ ਮੇਰੇ ਭਰਾਵਾਂ ਨੇ ਦਿੱਤਾ, ਆਹ ਮੇਰੀ ਮੰਮੀ ਨੇ ਦਿੱਤਾ, ਆਹ ਮੇਰੀ ਭਰਜਾਈ ਨੇ ਦਿੱਤਾ। ਤੇ ਹੁਣ ਕਿੱਥੇ ਮਾਮੇ? ਜੇ ਮਦਦ ਲੈ ਵੀ ਲਵੋਗੇ ਤੇ ਫਿਰ ਕੀ ਆ? ਮੈਂ ਪੇਕੇ ਜਾਂਦੀ ਆ ਨਾ, ਖਾਲੀ ਹੱਥ ਆਉਂਦੀ ਆ ਨਾ, ਉਹੀ ਆ ਨਾ ਜਿਹੜਾ 200 ਰੁਪਇਆ ਥੱਲੀ ਹੱਥ ਤੇ ਥੱਲੀ ਤੇ ਧਰ ਦਿੰਦੇ ਆ। ਹੋਰ ਮੈਨੂੰ ਕਿੰਨੇ ਕੁ ਕੱਪੜੇ ਲੀੜੇ ਉਹ ਦਿੰਦੇ ਆ।
ਲੋ ਮੰਮੀ, ਕਰੋ ਮਾਮਿਆਂ ਬਾਰੇ ਗੱਲ ਹੁਣ ਤੁਸੀਂ।
ਇਹਦੀ ਮੈਂ ਕੀ ਕਹਿਣਾ? ਜੋ ਦਿੰਦੇ ਨੇ ਉਹੀ ਲੈਣੀ ਆ।
ਹਾਂ ਤੇ ਫਿਰ ਮੰਮਾ, ਇਹੋ ਤੇ ਮੈਂ ਤੁਹਾਨੂੰ ਕਹਿੰਦੀ, ਮਦਦ ਮੰਗੋ ਉਹਨਾਂ ਕੋ, ਮੇਰੇ ਪੇਕਿਆਂ ਕੋ ਨਾ ਮੰਗੋ।
ਨਹੀਂ, ਨਹੀਂ, ਮੈਂ ਨਹੀਂ ਮਦਦ ਮੰਗਣੀ ਉਹਦੇ ਕੋਲ। ਉਹਨਾਂ ਨੇ ਪਹਿਲੇ ਜਿੰਨਾ ਹੋਇਆ ਬਥੇਰਾ ਦੇ ਛੱਡਿਆ।
ਪਰ ਟਾਈਮ ਤਾਂ ਹੋਣੇ ਮੰਮਾ ਸਾਨੂੰ ਮਦਦ ਦੀ।
ਮੈਂ ਕੀ ਕਹਿ ਕੇ ਹੁਣੇ ਹਟੀ ਆ ਕਿ ਉਹ ਕਹਿੰਦੇ ਸਨ ਅਸੀਂ ਸਪੈਸ਼ਲ ਆਵਾਂਗੇ ਕੁੜੀ ਨੂੰ ਵੇਖਣ ਵਾਸਤੇ, ਜੋ ਸਾਡੇ ਕੋਲ ਪੁੱਜੇ ਸਰੇਗਾ ਅਸੀਂ ਉਹਨੂੰ ਸਿੱਧਾ ਦੇ ਕੇ ਆਵਾਂਗੇ।
ਤੇ ਬਸ ਮੇਰੀ ਮੰਮੀ ਨਾਲ ਵੀ ਗੱਲ ਹੋ ਗਈ ਆ ਵੀ ਤੇਰੀ ਨਨਾਣ ਘਰ ਕੁੜੀ ਹੋਈ ਆ, ਆਵਾਂਗੀ, ਜੋ ਮੇਰਾ ਸਗਨ ਬਣਦਾ ਉਹ ਮੈਂ ਜ਼ਰੂਰ ਦੇ ਕੇ ਜਾਊਂਗੀ, ਤੇਰੇ ਨਾਲ ਜਾਊਂਗੀ, ਕੁੜੀ ਵੇਖ ਆਵਾਂਗੀ।
ਇੱਥੇ ਮੇਰੀ ਸੁਣੋ ਗੱਲ ਦੋਵੇਂ ਜਾਣੀਆਂ, ਬਹਿਸਾ ਬਸਾਈ ਦਾ ਕੰਮ ਨਹੀਂਗਾ। ਉਹ ਕਹਿੰਦੀ ਆਪਣੇ ਭਰਾ ਕੋਲ ਲੱਲਾ, ਉਹ ਕਹਿੰਦੀ ਮਾਮੇ ਕੋਲ ਲੱਲਾ। ਉਹ ਬੰਦਾ ਪੁੱਛੇ ਮਦਦ ਤੇ ਨਾ ਇਹਨੇ ਮਾਮੇ ਨੇ ਕਰਨੀ ਤੇ ਨਾ ਤਾਂ ਤੇਰੇ ਭਰਾ ਨੇ ਕਰਨੀ ਆ।
ਤੇ ਤੁਹਾਨੂੰ ਤਾਂ ਪਤਾ ਵਾ।
ਹੈ, ਤੈਨੂੰ ਨਹੀਂ ਪਤਾ ਸਵਾ ਮਹੀਨਾ ਤੇ ਝੱਟ ਆ ਜਾਣਾ ਵਾ।
ਚਲੋ ਫਿਰ ਬਣ ਜਾਓ ਪੂਰੇ, ਮੰਗੋ ਮੇਰੇ ਭਰਾ ਕੋ।
ਸਵਾ ਮਹੀਨਾ ਨਹੀਂ, ਉਹਨੇ ਤੇ ਪਹਿਲਾਂ ਹੀ ਕਿਹਾ ਸੀ।
ਤੇ ਤੇਰੀ ਫਸਾ ਤੇ ਮੈਨੂੰ ਦਿੱਤਾ ਵਾ। ਉਹੋ ਜੀ ਸਿਮਰਤ ਜਿਹੜੀ ਮੂੰਹੋਂ ਮੰਗਦੀ ਆ।
ਮੇਰੀ ਗੱਲ ਪੁੱਤ, ਚੱਲ ਪੁੱਤ, ਸਿਆਣਾ ਬਣ ਕੇ ਨਾ ਤੂੰ ਕਰ ਦੇ।
ਉਹ ਮੈਂ ਨਿਆਣਾ ਹੀ ਸਹੀ ਆ, ਸਿਆਣਾ ਬਣ ਕੇ ਕਿੱਥੋਂ ਸਿਆਣਾ ਬਣ ਜਾ ਮੈਂ?
ਤੇ ਸੀਮਾ,
ਮੇਰੇ ਮਗਰ ਪੈਸੇ ਹੋਣ ਤੇ ਸਿਆਣਾ ਬਣਾ।
ਹੁਣ ਕੱਪੜੇ ਤੂੰ ਹੀ ਲੈਣ ਜਾਈਂ, ਦੋਵੇਂ ਜੀ ਜਾਇਆ ਜੇ, ਤੇ ਜਿਵੇਂ ਦੇ ਮੈਂ ਲਿਆਈ ਸੀ ਨਾ, ਉਸ ਤੋਂ ਥੋੜੇ ਵਧੀਆ ਹੀ ਵੇਖ।
ਨਹੀਂ ਮੰਮਾ, ਇਹ ਨਹੀਂ ਕੰਮ ਮੇਰੇ ਕੋਲ ਹੋਣਾ। ਤੁਸੀਂ ਖੁਦ ਹੀ ਜਾਇਓ ਕੱਪੜੇ
ਨਾ, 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 ਤੂੰ ਜਾਈਂ, ਤੂੰ ਜਾਈਂ, ਤੂੰ ਜਾਈਂ, ਦੋਵੇਂ ਜੀ ਜਾਇਆ ਜੇ, ਜਾ ਕੇ ਕੱਪੜੇ ਵੇਖ।
ਰੁਕ ਜਾਓ, ਪੈਸਿਆਂ ਦਾ ਤੇ ਅਰੇਂਜਮੈਂਟ ਕਰ ਲੈਣ ਦੋ, ਕੱਪੜੇ ਵੀ ਆ ਜਾਣਗੇ। ਮੇਰੀ ਸੁਣ ਗੱਲ, ਫੋਨ ਕਰ ਆਪਣੇ ਭਰਾ ਨੂੰ ਕਿ ਥੋੜੀ ਬਹੁਤੀ ਮਦਦ ਨਹੀਂ ਕਰੂਗਾ ਸਾਡੀ?
ਆ ਲਓ। ਮੇਰਾ ਤਾਂ ਉਹਨਾਂ ਨੇ ਠੇਕਾ ਲਿਆ ਵਾ, ਹੁਣ ਗਾਂਹ ਜੋ ਨਾ ਤੁਹਾਡੀ ਭੈਣ ਦਾ ਵੀ ਠੇਕਾ ਲੈਣਗੇ, ਸਹੁਰਿਆਂ ਦਾ ਉਹਦਾ ਦੇ ਦੇਣਗੇ। ਕਰੋ, ਨੰਬਰ ਹੈਗਾ ਤੁਹਾਡੇ ਕੋਲ, ਆ ਤੁਹਾਡਾ ਫੋਨ ਹੈ ਨਾ।
ਜੀ, ਪਹਿਲੇ ਕਿੰਨੇ ਕੁ ਪੈਸੇ ਮੰਗੇ ਨੇ? ਉਹ ਕਹਿੰਦੀ ਮੇਰਾ ਵੀ ਠੇਕਾ ਲਿਆ ਪਹਿਲੇ ਉਹਨਾਂ ਨੇ।
ਹਾਏ ਹਾਏ ਮੰਮਾ, ਉਹਨਾਂ ਨੇ ਮੇਰਾ ਠੇਕਾ ਲਿਆ ਹੈ ਨਾ, ਮੈਨੂੰ ਤੇ ਦੇ ਕੇ ਤੋਰਦੇ ਆ ਨਾ, ਹੁਣ ਤੁਹਾਡੀ ਕੁੜੀ ਦਾ ਠੇਕਾ ਲੈ ਲੈਣਗੇ ਉਹ।
ਤੇ ਉਹ ਵੀ ਆਪਣੀ ਭੈਣ ਨੂੰ ਦੇ ਕੇ ਹੀ ਤੋਰਦਾ ਹੈ।
ਆਪਾਂ ਕਹਿੰਦੇ ਆ ਠੇਕਾ ਲੈ, ਆਪਾਂ ਕਹਿੰਦੇ ਆ, ਆਪਾਂ ਤੇ ਕਿਹਾ ਵਾਪਸ ਮੋੜ
ਗੱਲਾਂ ਤੁਸੀਂ ਇਹੋ ਹੀ ਕਰਨ ਦੇ ਜੇ, ਤੂੰ ਕਰ ਆਪਣੇ ਭਰਾ ਨੂੰ, ਜਦੋਂ ਮੈਂ ਸਾਫ਼ ਸਾਫ਼ ਤੈਨੂੰ ਮਨਾ ਕਰਨ ਦੀ, ਫੇਰ ਤੁਸੀਂ ਮੈਨੂੰ ਵੀ ਬੁਰਿਆ ਬਣਾਉਂਦੇ।
ਇੱਕ ਵਾਰੀ ਫੋਨ ਬੰਦਾ ਕਰਕੇ ਤੇ ਪੁੱਛ ਲੈਂਦਾ ਵਾ।
ਉਹ ਅੱਜ ਕੱਲ ਚੱਲੀ ਹੋਈ ਨੇ ਸੁਨਿਆਰੇ ਕੋਲ, ਉਹ ਕੀ ਕਹਿੰਦੇ ਨੇ ਉਹਨੂੰ?
Gold loan.
ਨਹੀਂ, ਉਹ ਕਿੱਟੀਆਂ ਕੁੱਟੀਆਂ ਕੁਛ ਪਾਉਂਦੇ।
ਗੋਲਡ ਲੋਨ ਲੈ ਲੈਣੇ, ਪਾ ਮਾਤਾ ਟੋਪਸ ਤੇ ਲੋਨ ਲੈ ਲੈਣੇ, ਕੋਈ ਨਾ।
ਤੇ ਉਹ ਲੈ ਕੇ ਅਸੀਂ ਮਹੀਨੇ ਮਹੀਨੇ ਕਿਸ਼ਤ ਕਟਾਈ ਜਾਵਾਂਗੇ।
ਮਹੀਨੇ ਮਹੀਨੇ ਕਿਸ਼ਤ, ਪੈਸੇ ਪਤਾ ਨਹੀਂ ਤੁਹਾਨੂੰ ਕਿੱਥੋਂ ਆਉਣੇ ਆ।
ਚੈਨ ਬਣਵਾ ਲੈ।
ਦੁਕਾਨ ਅੱਗੇ ਉਨੀ ਕੁ ਚੱਲਦੀ ਆ, ਮੈਂ ਰਾਸ ਨਾ ਪਾਵਾਂ, ਮੈਂ ਕਿਸ਼ਤ ਦੇਈ ਜਾਵਾਂ। ਵੀ ਇਹ ਨਹੀਂ ਕਹਿੰਦੇ ਵੀ ਪੁੱਤ ਰਹਿਣ ਦੇ, ਜਿੰਨਾ ਜੋਗਾ ਹੈਗਾ ਉਨਾ ਕਰ ਦੇ। ਹੈਂ, ਉਲਟਾ ਮੈਨੂੰ ਇਹ ਕਹੀ ਜਾਂਦੇ ਆ, ਪੁੱਤ ਤੂੰ ਕਰਜ਼ਾ ਲੈ ਲਾ।
ਥੋੜਾ ਮੰਮਾ ਧੀ ਨੂੰ ਵੀ ਸਮਝਾ ਲਓ।
ਚਲੋ ਹੁਣ ਤੇ ਟਾਈਮ ਸਾਰੀਏ, ਹੁਣ ਤੇ ਜਿਹੜੇ ਸਿਰ ਤੇ ਬਣੀ ਏ, ਪਹਿਲੇ ਉਹ ਤੇ ਕੱਟੋ ਖਾਂ।
ਉਹ ਜਦੋਂ ਸਿਮਰਤ ਘਰੋਂ ਆਉਂਦੇ ਆ, ਆ ਕੇ ਸਾਡੇ ਘਰ ਵੱਖਰਾ ਕਲੇਸ਼ ਪੈ ਜਾਂਦਾ। ਆਰਾਮ ਨਾਲ ਤੇ ਕਦੀ ਗੱਲ ਹੋਈ
ਸੁਣੋ ਗੱਲ ਮੰਮੀ।
ਕਲੇਸ਼ ਕਾਹਨੂੰ ਪਾਣਾ ਹੈ ਅਸੀਂ? ਤੁਸੀਂ ਦੋਵੇਂ ਜੀ ਜਾਓ ਤੇ ਕੱਪੜੇ ਥੋੜੇ ਜਿਹੇ ਉਹ ਮਹਿੰਗੇ ਲੈ ਕੇ
ਮੰਮਾ, ਆਹ ਗੱਲ ਛੱਡ ਦੋ, ਲਿਆ ਫੜਾਓ ਪੈਸੇ, ਮੈਂ ਜਾਨੀ ਹੁਣੇ ਬਾਜ਼ਾਰ।
ਮੇਰੇ ਕੋਲ ਪੈਸੇ ਕਿੱਥੋਂ ਆਏ?
ਕੀ ਗੱਲ, ਉਹ ਅੱਗੇ ਕਹਿੰਦੇ ਮੇਰੇ ਕੋਲ ਪੈਸੇ ਨਹੀਂ, ਤੁਸੀਂ ਕਹਿੰਦੇ ਜਾਓ ਕੱਪੜੇ ਲੈ ਆਓ, ਕੱਪੜੇ ਲੈ ਆਓ, ਕਿੱਥੋਂ ਲੈ ਕੇ ਆਈਏ ਕੱਪੜੇ ਆਪਾਂ?
ਕੱਪੜੇ ਲੈ ਆਓ, ਸਮਾਨ ਸਮੂਨ ਲੈ ਆਓ ਸਾਰਾ।
ਜਾਓ ਵੀ ਲਿਆਓ ਕੱਪੜੇ, ਕੱਢੋ ਪੈਸੇ ਜਿਹੜੇ ਅੰਦਰ ਨੱਪੇ ਜੇ।
ਮੇਰੇ ਕੋਲ ਪੈਸਾ ਕੋਈ ਨਹੀਂ ਨੱਪਿਆ। ਸੱਸ ਉਹਦੀ ਨੇ ਕੱਲ 20-20 ਗੱਲਾਂ ਸੁਣਾਈਆਂ, ਆ ਪੰਜੀਰੀ ਲਿਆਂਦੀ ਜੇ, ਆ ਬੰਦਾ ਪੁੱਛੇ ਕਰਨ ਵਾਲੀਆਂ ਗੱਲਾਂ ਵਾ?
ਮੈਂ ਕਿਹਾ ਸੀ ਤੁਹਾਨੂੰ।
ਹੈਂ?
ਪੰਜੀਰੀ ਬਣਾ ਕੇ ਲੈ ਜਾਓ।
ਮੰਮਾ, ਜੇ ਅਗਲੇ ਜਾਂਦਿਆਂ ਨੂੰ ਸੋਭਾ ਵੀ ਦੇਣ ਨਾ ਵੀ ਲਿਆਂਦਾ ਵੀ ਚੰਗਾ ਸਮਾਨ ਲੈਣ ਦਾ, ਤੇ ਕਰਦੇ ਕੋਈ ਹੁੰਦਾ ਨਹੀਂ ਆ। ਕੋਈ ਕਰਜ਼ਾ ਵੀ ਚੁੱਕ ਕੇ ਕਰਦੇ ਵੀ ਸਾਡੀ ਤੇ ਉੱਥੇ ਸੀਸਾਂ ਹੀ ਹੋਣੀਆਂ, ਸਾਨੂੰ ਤੇ ਉਹਨਾਂ ਨੇ ਕਹਿਣਾ ਹੀ ਆ।
ਵੀ ਨਹੀਂ, ਉਹਦੀ ਸੱਸ ਨੂੰ ਨੱਕ ਲੈ ਜੀ ਤੇ ਕੀ ਕਰੀਏ?
ਹੁਣ ਭਾਵੇਂ ਚੰਗੇ ਲੈ ਜਾਓ, ਮਾੜੇ ਲੈ ਜਾਓ, ਜਾ ਕੇ ਗੱਲਾਂ ਹੀ ਸੁਣਨੀਆਂ, ਉਂਝ ਹੀ ਸੁਣ ਲਓ।
ਉਧਰੋਂ ਸਾਡੀ ਮੇਰੀ ਭੈਣ ਵੱਲ ਵੇਖ ਲਓ, ਮੰਮੀ ਮੈਂ ਚੱਲੀ ਉਧਰ, ਹੈਂ, ਰੁੱਸ ਕੇ ਚੱਲ ਗਈ। ਆ ਚੰਗੇ ਕੰਮ ਕੀਤੇ ਆ? ਆ ਦੱਸਾਂ, ਬੰਦਾ ਪੁੱਛੇ ਘਰਾਂ 'ਚ ਜਿੱਦਾਂ ਚੱਲ ਜਾਂਦੀਆਂ ਵਾ, ਆ ਸਹੁਰਿਆਂ ਘਰ ਇਹੋ ਜਿਹੀਆਂ ਚੀਜ਼ਾਂ ਨਹੀਂ ਚੱਲਦੀਆਂ। ਇਹਦੇ ਭਰਾ ਨੂੰ ਤੰਗ ਕਰਨ ਵਾਲੀ ਗੱਲ ਹੈਗੀ ਆ, ਉਹਨੂੰ ਮੱਥੇ ਉਹਦੇ ਪੱਲੇ ਪਾ ਕੇ ਆਉਣਾ ਹੀ ਕੁਛ। ਤੇ ਤੈਨੂੰ ਪਤਾ ਵੀ ਉਹਦਾ ਕੰਮ ਕਾਰ ਕਿੰਨਾ
ਬਸ ਮੰਮਾ, ਹੁਣ ਸਾਡਾ ਇਹ ਫੈਸਲਾ, ਜੋ ਸਾਡੇ ਕੋਲ ਸਰੇਗਾ ਨਾ ਆਪਾਂ ਪਾਉਣਾ।
ਇਹ ਕੀ ਗੱਲ ਹੋਈ?
ਬਸ ਠੀਕ ਹੈ।
ਮੈਂ ਤੁਹਾਨੂੰ ਇੱਕ ਗੱਲ
ਜਿਹੜੀ ਮੈਂ ਤੈਨੂੰ ਸਲਾਹ ਦਿੱਤੀ ਨਾ, ਉਹ ਤੇ ਚੱਲ।
ਸਲਾਹ ਸਲੂਹ ਨੂੰ ਛੱਡੋ, ਚਾਂਦੀ ਦੀਆਂ ਪਾਇਲਾਂ ਪਾ ਦਿਓ ਕੁੜੀ ਨੂੰ।
ਨਹੀਂ, ਨਹੀਂ, ਚੇਨ ਪਾਓ ਸੋਨੇ ਦੀ।
ਚੇਨ ਚੂਨ ਨਹੀਂ ਪੈਣੀ, ਕੜੇ ਪਾਏ ਆ ਵੱਡੇ, ਹੁਣ ਛੋਟੀਆਂ ਪਾਇਲਾਂ ਲਿਓ। ਕੁੜੀ ਪਾਏਗੀ, ਨਾਲ ਪਤਾ ਲੱਗੇਗਾ ਵੀ ਨਾਨਕਿਆਂ ਨੇ ਲਿਆਂਦਾ।
ਪੈਸੇ ਨਹੀਂ ਹੈਗੇ, ਮੈਂ ਸੋਨੇ ਦੀ ਚੈਨ ਕਿੱਥੋਂ ਲਵਾਂ?
ਚੇਨ ਬਣਵਾ ਤੂੰ, ਜਿਹੜੀ ਮੈਂ ਤੈਨੂੰ ਕਿਹਾ ਨਾ ਸੁਨਿਆਰੇ ਕੋਲੋਂ ਲੋਨ ਨੂੰ, ਜਿਹੜਾ ਤੂੰ ਕਹਿੰਦਾ ਪਿਆ ਚੁੱਕ ਲੈ।
ਉਹ ਬਾਬਾ, ਆਹ ਵੇਖੋ, ਹੱਥ ਜੋੜੇ ਤੁਹਾਡੇ ਅੱਗੇ, ਗੱਲ ਸੋਚਿਆ ਕਰੋ ਤੇ ਸਮਝਿਆ ਕਰੋ। ਮੈਂ ਕਰਜ਼ਾ ਕਿੱਥੋਂ ਲਾਹੁਣਾ ਵਾ? ਪਹਿਲੀਆਂ ਨਹੀਂ ਕਿਸ਼ਤਾਂ ਮੁੱਕਣ ਦੀਆਂ ਤੇ ਮੈਂ ਨਵੀਂ ਕਿਸ਼ਤ ਹੋਰ ਲਾ ਲਾਂ, ਆਪਣੇ ਸਿਰ ਤੇ ਚੜ੍ਹਾ ਲਾਂ। ਤੂੰ ਵੀ ਕੁਛ ਮੂੰਹੋਂ ਫੁੱਟ ਲਾ ਹੁਣ।
ਮੈਂ ਕੀ ਫੁੱਟਾਂ? ਮੈਂ ਬੋਲਾਂਗੀ ਤੇ ਮੈਂ ਬੁਰੀ ਆ।
ਮੈਨੂੰ ਤੇ ਪਤਾ ਨਹੀਂ ਜੇ, ਨੱਕ ਤੁਸੀਂ ਆਪਣਾ ਰੱਖਣਾ ਜੇ, ਮੇਰਾ ਕੀ ਹੈ?
ਕੋਈ ਨਹੀਂ ਮੰਮਾ।
ਤੁਸੀਂ, ਤੁਹਾਡੀ ਬੇਇੱਜ਼ਤੀ ਤੁਹਾਡੀ ਹੋਣੀ ਜੇ।
ਜਿੰਨਾ ਕੁ ਨੱਕ ਸਾਡਾ ਹੈ ਨਾ ਹੈਗਾ ਨਾ, ਓਨਾ ਕੁ ਹੀ ਰਹਿਣਾ ਵਾ।
ਬੇਇੱਜ਼ਤੀ ਤੇਰੀ ਹੋਣੀ ਆ। ਸਾਹਿਲ ਨੂੰ, ਰਾਣੇ ਨੂੰ ਕੀ ਕਹੇਗਾ?
ਅੱਗੇ ਤੇ ਬੜੀ ਸੋਭਾ ਖੱਟ ਲਈ ਨਾ ਮੈਂ ਪਾ ਕੇ, ਜਿਹੜੀ ਮੈਂ ਹੁਣ ਬੇਇੱਜ਼ਤੀ ਕਰਾ ਲਾਂ। ਬੜੀ ਸੋਭਾ ਹੋਈ ਉੱਥੇ, ਤਾਂ ਵੀ ਗੱਲਾਂ ਕੀਤੀਆਂ ਉਹਦੀ ਸੱਸ ਨੇ।
ਵੇ ਭਰਾਵਾ, ਜਿੱਥੇ ਇੰਨਾ ਕਰਜ਼ਾ ਉਤਰੇਗਾ ਨਾ, ਉੱਥੇ ਆ ਵੀ ਉਤਰ ਜਾਏਗਾ।
ਆਹ ਕੱਪੜੇ ਲੀੜੇ ਲਿਆਂਦੇ ਜੇ।
ਉਹ ਮੰਮਾ ਦੀ ਇੱਕੋ ਹੀ ਸੂਈ ਜੇ ਉੱਥੇ ਅੜੀ।
ਕਲੇਸ਼ ਨਾ ਕਰੋ।
ਜਿੰਨੀ ਕੁ ਪਹਿਲੋਂ ਲਾਈ ਹੈ ਨਾ ਉਹਨਾਂ ਨੇ, ਥੋੜੀ ਜਿਹੀ ਹੋਰ ਲਵਾ ਲਓ, ਕੋਈ ਗੱਲ ਨਹੀਂ।
ਬੰਦਾ ਤੁਹਾਨੂੰ ਇਹ ਪੁੱਛੇ, ਕਿੱਥੇ ਰੁੱਖਾਂ ਨਾਲ ਪੈਸੇ ਲੱਥਣ ਦੇ ਆ ਜਿਹੜੇ ਮੈਂ ਤੋੜ ਤੋੜ ਕੇ ਲਿਆਈ ਜਾਵਾਂ?
ਤੇ ਜਿਹੜੇ ਲੋਕੀ ਰਿਸ਼ਤੇਦਾਰੀਆਂ ਦਾ ਕਰਦੇ, ਉਹਨਾਂ ਦੇ ਨਾਲ ਰੁੱਖਾਂ ਦੇ ਨਾਲ ਲੱਗੇ ਹੁੰਦੇ।
ਹੁਣ ਮੇਰੀ ਸੁਣ ਲਓ ਗੱਲ, ਉਹ ਸਾਰੇ ਆਪੋ ਆਪਣੀ ਜੇਬ ਵੇਂਹਦੇ ਮੰਮੀ, ਸਾਰੇ ਜੇਬ ਵੇਖ ਕੇ ਕਰਦੇ ਆ। ਜਿਹਦੇ ਕੋਲ ਜਿੰਨਾ ਸਰਦਾ ਕਰਦਾ ਵਾ, ਤੇ ਜਿਹੜੇ ਗਰੀਬ ਹੁੰਦੇ ਉਹ ਭਲਾ ਕਰਦੇ ਨਹੀਂ ਆ? ਇਹ ਥੋੜਾ ਵਾ ਵੀ ਉਹ ਆਪਣਾ ਸਾਰਾ ਘਰ ਬਾਰ ਵੇਚ ਕੇ ਤੇ ਸਾਰਾ ਲੁਟਾ ਕੇ ਫੇਰ ਹੀ ਵੇਖਦੇ ਪ੍ਰੋਗਰਾਮ।
ਤੇ ਫਿਰ ਕੀ ਹੋ ਗਿਆ ਜੇ ਕਰ ਲੇਗਾ ਤੇ?
ਹੁਣ ਮੇਰੀ ਸੁਣੋ ਗੱਲ, ਪਾਇਲਾਂ ਚਾਂਦੀ ਦੀਆਂ ਪਾਉਣੀਆਂ ਜੇ ਤੇ ਜਿੰਨਾ ਮੇਰੇ ਕੋਲ ਸਰੂਗਾ ਮੈਂ ਓਨਾ ਹੀ ਕਰਨਾ ਜੇ। ਤੇ ਨਾਲੇ ਇੱਕ ਗੱਲ ਹੋਰ, 11,000 ਰੁਪਇਆ ਨਾਲ ਕੈਸ਼ ਦੇ ਦਾਂਗੇ ਬਸ।
ਗੱਲ ਹੋਈ?
ਹੋਰ ਇੱਕ ਇਸ ਤੋਂ ਇਲਾਵਾ ਮੈਂ ਹੋਰ ਕੁਛ ਨਹੀਂ ਕਰ ਸਕਦਾ ਜੇ।
ਮੈਂ ਨਾ ਕੁੜਮਾਚਾਰੀ ਵਿੱਚ ਆਪਣਾ ਨੱਕ ਨਹੀਂ ਵਢਾਣਾ ਹੈਗਾ, ਸਿੱਧੀ ਗੱਲ ਜੇ। ਦੋਵੇਂ ਜਣੇ ਕੰਨ ਖੋਲ ਕੇ ਸੁਣ ਲਓ ਮੇਰੀ ਗੱਲ ਹੁਣ।
ਮੰਮਾ, ਇੰਨਾ ਕੁਛ ਲੈ ਕੇ ਗਏ, ਉਹਨਾਂ ਨੇ ਕਿਤੇ ਸਾਡਾ ਨੱਕ ਉੱਚਾ ਕੀਤਾ? ਵੱਢਿਆ ਹੀ ਆ।
ਤੁਹਾਡੇ ਤੇ ਨੱਕ ਹਮੇਸ਼ਾ ਹੀ ਵੱਢਿਆ ਜਾਂਦਾ।
ਤੇ ਤੁਹਾਡੇ ਸਾਹਮਣੇ ਹੀ ਆ, ਤੁਸੀਂ ਸਾਡੇ ਨਾਲ ਜਾਂਦੇ ਜੇ। ਕਿਤੇ ਉਹਨਾਂ ਨੇ ਸਲਾਹਿਆ ਸਾਨੂੰ ਵੀ ਆਹ ਫਲਾਣੀ ਚੀਜ਼ ਵਧੀਆ ਲੈ ਆਏ ਜੇ? ਆਹ ਕੱਲ ਪੰਜੀਰੀ ਨੂੰ ਉਹਨਾਂ ਨੇ ਕਹਿ ਦਿੱਤਾ ਜੀ।
ਸਿਮਰਤ ਨੇ ਬਤੇਰਾ ਸਲਾਹਿਆ, ਉਹ ਬਤੇਰਾ ਕਹਿੰਦੀ ਏ ਕਿ ਮੇਰਾ ਭਰਾ ਇੰਜ ਕਰਦਾ, ਮੇਰੀ ਭਾਬੀ ਇੰਜ ਕਰਦੀ ਏ। ਉਹ ਤੇ ਸਾਹਿਲ ਨੇ ਮੰਗ ਲਈ ਚੇਨ, ਉਹ ਕਹਿੰਦਾ ਜਿਹੜੀ ਕੁੜੀ ਦੀ ਚੇਨ ਪਾਣੀ ਨੇ ਥੋੜੀ ਵੱਡੀ ਪਾ ਦੇਣ, ਮੈਂ ਪਾਈ ਫਿਰਾਂਗਾ।
ਆ ਮੀਨਾ ਜਿਹਾ ਨਾ ਸਾਹਿਲ ਜਿਹੜਾ ਮੀਨਾ ਜਿਹਾ, ਪਹਿਲਾਂ ਉਹਦੇ ਕਿਤੇ ਮੂੰਹ 'ਚ ਜ਼ਬਾਨ ਹੈ ਨਹੀਂ, ਹੁਣ ਵੇਖੋ ਕਿਵੇਂ ਕੁੜੀ ਨੂੰ ਕਹਿੰਦਾ ਵਾ ਤੇ ਉਹਨੂੰ ਅੱਗੇ ਲਾ ਦਿੱਤਾ ਵੀ ਆਹ ਕੁਛ ਕਹਿ ਆਪਣੇ ਪੇਕਿਆਂ ਨੂੰ।
ਆ ਸੁਣਦੇ ਪਏ ਜੇ ਆਪੇ ਗੱਲਾਂ।
ਮੇਰੀ ਗੱਲ ਸੁਣ, ਹੁਣ ਇਹ ਵੇਲਾ ਨਾ ਲੜਨ ਦਾ ਨਹੀਂ ਜੇ ਹੈਗਾ ਜਾਂ ਇੱਕ ਦੂਜੇ ਨੂੰ ਤਾਨੇ ਮਿਹਣੇ ਮਾਰਨ ਦਾ ਨਹੀਂ। ਮੈਂ ਉਹਨੂੰ ਪੁੱਛਾਂਗੀ ਤੇ ਮੈਂ ਉਹਨੂੰ ਇੰਜ ਕਰਾਂਗੀ, ਮੈਂ ਉਹਨੂੰ ਇੰਜ ਕਰਾਂਗੀ। ਉਹ ਜਦੋਂ ਟਾਈਮ ਆਏਗਾ ਗੱਲ ਕਰ ਲਾਂਗੇ। ਮੇਰੀ ਗੱਲ ਸੁਣ ਲੱਕੀ, ਹੁਣ ਜਿਵੇਂ ਵੀ ਹੁੰਦਾ ਈ ਨਾ ਇੰਤਜ਼ਾਮ ਕਰ, ਕਿਉਂਕਿ ਇਹ ਹੁਣ ਸਿਰ ਤੇ ਬਣ ਖਲੋਤੀ ਹੈ ਤੇ ਇਹ ਸਾਨੂੰ ਨਿਬੜਨੀ ਪੈਣੀ ਹੈ।
ਨਹੀਂ ਮੰਮਾ, ਮੇਰੀ ਤਾਂ ਇੱਕ ਗੱਲ ਸੁਣੋ ਤੁਸੀਂ, ਐਉਂ ਕਰੋ ਵੀ ਤੁਸੀਂ ਨਾ ਸਾਹਿਲ ਨਾਲ ਗੱਲ ਕਰੋ ਵੀ ਕੁੜੀ ਨੂੰ ਕਿਉਂ ਤੰਗ ਕਰਦਾ ਵਾ।
ਮੰਮੀ ਸਹੀ ਕਹਿੰਦੀ ਆ, ਮੈਂ ਸਾਹਿਲ ਨਾਲ ਖੁਦ ਗੱਲ ਕਰ ਲੈਣਾ।
ਕਰ ਲਈ।
ਠੀਕ ਆ ਨਾ? ਜੇ ਕੋਈ ਵੀ ਚੀਜ਼ ਦੀ ਡਿਮਾਂਡ ਆ, ਤੂੰ ਉਹਨੂੰ ਜੋ ਤੰਗ ਕਰਦਾ, ਤੂੰ ਮੈਨੂੰ ਕਹਿ ਸਿੱਧਾ।
ਆ ਪੁੱਛ ਲਈ।
ਅਜੇ ਨਾ ਪੁੱਛਿਓ, ਅਜੇ ਉਹਨਾਂ ਦੇ ਘਰ ਖੁਸ਼ੀ ਦਾ ਮਾਹੌਲ ਹੈ, ਅਜੇ ਥੋੜੇ ਦਿਨ ਦੀ ਤੇ ਗੁੜੀਆ ਵਾ, ਥੋੜਾ ਜਿਹਾ ਗੱਲ ਹੋ ਲੈਣ ਦੋ, ਫਿਰ ਪੁੱਛਿਓ। ਫੰਕਸ਼ਨ ਤੋਂ ਪਹਿਲਾਂ ਪਹਿਲਾਂ ਪੁੱਛਿਓ, ਜਿਹੜਾ ਉਹਨਾਂ ਨੇ ਫੰਕਸ਼ਨ ਕਰਨਾ ਨਾ, ਉਹ ਤੋਂ ਪਹਿਲਾਂ ਪਹਿਲਾਂ ਪੁੱਛਿਓ।
ਚਲ ਐਤਕੀ ਸਾਰੋ, ਅੱਗੋਂ ਫਿਰ ਸੋਚ ਸਮਝ ਕੇ ਕਰ ਲਾ ਕਰਾਂਗੇ ਕੰਮ।
ਮੇਰਾ ਹੁਣ ਫੋਨ ਵੱਜਣ ਡਿਆ, ਮੈਂ ਵੇਖਵਾਂ, ਵੇਖਾਂ ਸਹੀ ਕਿਤੇ ਭਾਵੇਂ ਜ਼ਰੂਰੀ ਕੋਈ, ਭਾਵੇਂ ਸਿਮਰਤ ਹੁਣਾਂ ਵੱਲੋਂ ਹੁੰਦਾ
ਜਾ ਵੇਖ ਲੈ, ਜਾ ਵੇਖ ਲੈ।
ਆ ਕਿਤੇ ਸਿਮਰਤ ਹੀ ਨਾ ਫੋਨ ਕਰਦੀ ਹੋਵੇ। ਆ ਵੇਖੇ ਚਲੀ ਗਈ ਹੈ ਨਾ, ਇੰਨਾ ਨਹੀਂ ਕਿ ਮੈਂ ਫੜ ਲਾਂ ਆਪਣੇ ਮਾਪਿਆਂ ਕੋਲੋਂ ਪੈਸੇ ਤੇ ਕਰ ਦਿਆਂ ਤੇਰੀ ਮਦਦ। ਕੋਈ ਹਨੇਰੀ ਨਹੀਂ ਸੀ ਆ ਚੱਲੀ ਜੇ ਥੋੜੀ ਜਿਹੀ ਉਹਨਾਂ ਕੋਲ ਹੈਲਪ ਮੰਗ ਲੈਂਦੀ ਤੇ।
ਮੰਮੀ, ਮੈਂ ਜਾਣ ਕੇ ਕਿਹਾ ਸੀ ਵੀ ਆਪਣੇ ਭਰਾ ਕੋਲ ਪੈਸੇ ਮੰਗ। ਮੈਂ ਤੇ ਤੁਹਾਨੂੰ ਵੇਖਣਾ ਚਾਹੁੰਦਾ ਸੀ ਵੀ ਤੁਸੀਂ ਕਿੱਥੋਂ ਬੋਲਦੇ ਜੇ, ਪਰ ਤੁਹਾਨੂੰ ਇਹ ਕਹਿਣਾ ਚਾਹੀਦਾ ਸੀ ਵੀ ਉਹਨਾਂ ਕੋਲ ਮਦਦ ਕਿਉਂ ਲੈਣੀ? ਜਿੰਨੇ ਜੋਗਾ ਹੈਗਾ ਤੂੰ ਕਰ। ਵੇਖੋ, ਅੱਜ ਮੈਂ ਸਹੁਰਿਆਂ ਕੋਲ ਪੈਸੇ ਫੜ ਲਾਂ, ਹੈਂ, ਜਿਸ ਤਰ੍ਹਾਂ ਮਰਜ਼ੀ ਆ, ਮੈਂ ਰੁੱਖੀ ਮਿੱਸੀ ਖਾ ਲੂੰਗਾ, ਪਰ ਉਹਨਾਂ ਦੇ ਅੱਗੇ ਹੱਥ ਨਹੀਂ ਫੈਲਾਊਂਗਾ। ਸਾਰੀ ਉਮਰ ਦਾ ਤਾਨਾ ਰਹਿ ਜਾਏਗਾ ਵੀ ਇਹਨੇ ਸਾਡੇ ਕੋਲ ਪੈਸੇ ਲਏ ਸੀ।
ਚਲ ਠੀਕ ਹੈ ਭਰਾ, ਹੁਣ ਇੱਜ਼ਤ ਬਣ ਗਈ ਹੈ ਨਾ, ਹੁਣ ਬਣ ਗਈ ਹੈ ਨਾ ਇੱਜ਼ਤ, ਬਸ ਖੁਸ਼ ਹੋ, ਨੱਚ, ਇੱਜ਼ਤ ਬਣ ਗਈ ਹੈ।
ਹਾਂ, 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 ਸ਼ੰਮੀ, ਸ਼ੰਮੀ ਦਾ ਫੋਨ ਆਉਣ ਡਿਆ, ਤੁਸੀਂ ਚੁੱਕਣ ਨਹੀਂ ਦੇਣ ਦੇ। ਹੋਰ ਸ਼ੰਮੀ, ਠੀਕ ਠਾਕ ਹੈ?
ਭਾਬੀ, ਮੈਂ ਤੇ ਕਦੋਂ ਦੀ ਫੋਨ ਲਾਉਣ ਡਈ ਆ, ਤੁਸੀਂ ਚੁੱਕਦੇ ਹੀ ਨਹੀਂ ਪਏ।
ਬਸ ਇੱਥੇ ਬੈਠੇ ਹੀ ਆ, ਤੁਹਾਡੀ ਫੰਕਸ਼ਨ ਦੀ ਤਿਆਰੀ ਕਰਨ ਦੀ, ਕੱਲ ਦੱਸਿਆ ਸੀ ਫੰਕਸ਼ਨ ਰੱਖਣਾ ਵਾ ਹੁਣ ਦੀ।
ਹਾਂਜੀ, ਹਾਂਜੀ ਭਾਬੀ, ਹੋਰ ਸੁਣਾਓ, ਘਰ ਪਰਿਵਾਰ ਠੀਕ ਠਾਕ ਸਾਰੇ, ਵੀਰ ਹੋਣੀ?
ਤੂੰ ਸੁਣਾ, ਉਹ ਕੀ ਕਰਦੀ ਨਿੱਕੜੀ?
ਉਹਨੇ ਕੀ ਕਰਨਾ ਵਾ, ਦੁੱਧ ਪੀ ਲੈਂਦੀ ਆ ਤੇ ਸੌਂ ਜਾਂਦੀ ਆ। ਮਿੰਟ ਬਾਅਦ ਫੇਰ ਚਾਕਣ ਲੱਗ ਪੈਂਦੀ ਆ, ਫੇਰ ਭੁੱਖ ਲੱਗ ਜਾਂਦੀ, ਫੇਰ ਦੁੱਧ ਦੇਈਦਾ।
ਹਾਂ, ਇਹੋ ਹੀ ਕਰਨਾ ਹੁਣ ਸੁਖਮਨ ਨੇ, ਹੋਰ ਕੀ ਕਰਨਾ ਵਾ। ਹੋਰ ਸਿਮਰਨ ਠੀਕ ਹੈ?
ਹਾਂਜੀ, ਹਾਂਜੀ ਭਾਬੀ, ਬਹੁਤ ਵਧੀਆ।
ਤੂੰ ਸੁਣਾ ਆਪਣੀ।
ਮੈਂ ਵੀ ਠੀਕ ਆ।
ਹੋਰ ਸ਼ੰਮੀ, ਫੋਨ ਕੀਤਾ ਸੀ ਮੈਨੂੰ?
ਉਹ ਨਾ ਭਾਬੀ, ਤੁਸੀਂ ਆਇਓ ਘਰ ਫਿਰ ਕੱਲ।
ਲੈ ਦੱਸ, ਰੋਜ਼ ਰੋਜ਼ ਆਉਂਦੇ ਆਪਾਂ ਚੰਗੇ ਲੱਗਦੇ ਆ?
ਰੋਜ਼ ਆਪਾਂ 4-5 ਦਿਨ ਹੋ ਗਏ ਤੁਹਾਡੇ ਘਰ ਆਉਂਦੇ ਆ, ਅੱਜ ਨਹੀਂ ਆਉਣਾ?
ਤੇ ਭਾਬੀ ਫਿਰ ਕੀ ਆ, ਜਦੋਂ ਮਹਾਰਾਜ ਨੇ ਮੌਕਾ ਲਿਆਂਦਾ ਵਾ ਖੁਸ਼ੀ ਦਾ, ਤੇ ਤੁਹਾਡਾ ਆਉਣਾ ਤੇ ਬਣਦਾ ਹੀ ਆ। ਆ ਸੁੱਖ ਸੁੱਖਾਂ ਨਾਲ ਮਸਾਂ ਤੇ ਕਿਤੇ ਦਿਨ ਆਇਆ ਵਾ। ਇਹ ਦਿਨ ਕਿਹੜਾ ਭਾਬੀ ਰੋਜ਼ ਆਉਂਦੇ ਆ।
ਇਹ ਗੱਲ ਤੇਰੀ ਸਹੀ ਹੈ ਸ਼ਮੀ। ਕੋਈ ਨਹੀਂ, ਪਰਮਾਤਮਾ ਹੁਣ ਤੇਰੇ ਤੇ ਮੌਕਾ ਲਿਆਵੇ ਤੇ ਮੈਂ ਤਾਂ ਰਹਿਣਾ ਹੀ ਇੱਥੇ ਸਵਾ ਮਹੀਨਾ ਤੱਕ, ਮੈਂ ਤਾਂ ਆਣਾ ਹੀ ਨਹੀਂ ਘਰ।
ਲੈ ਭਾਬੀ, ਫੇਰ ਤੇਰੇ ਵੱਲ ਹਾਂ ਵੇਖ ਕੇ ਨਾ ਤੇ ਸਾਰਿਆਂ ਨੇ ਕਹਿਣਾ, ਵੇਖ ਲੈ ਸ਼ੰਮੀ ਨਾਲ ਜ਼ਿਆਦਾ ਪਿਆਰ ਕਰਦੀ ਆ। ਤੇ ਭਾਬੀ, ਤੇਰੇ ਮੂੰਹ 'ਚ ਨਾ ਘਿਓ ਸ਼ੱਕਰ, ਕਿਤੇ ਮੇਰੇ ਤੇ ਵੀ ਆ ਮੌਕਾ ਆਵੇ ਤੇ।
ਸ਼ੰਮੀ, ਪਿਆਰ ਦੀ ਗੱਲ ਨਹੀਂ, ਦਿਲ ਦੀ ਗੱਲ ਹੈ। ਮੇਰਾ ਤੇ ਦਿਲ ਤੇਰੇ ਨਾਲ ਹੀ ਮਿਲਦਾ ਈ। ਤੇ ਤਾਂ ਤੇ ਤੈਨੂੰ ਮੈਂ ਕਹਿੰਦੀ ਆ। ਹਾਂ, ਚੱਲ ਦੱਸ ਤੂੰ ਮੈਨੂੰ।
ਭਾਬੀ, ਬਸ ਮੈਂ ਇਹ ਕਹਿਣਾ ਸੀ ਵੀ ਆਇਓ ਜ਼ਰੂਰ ਸਾਰੇ ਜਣੇ, ਠੀਕ ਹੈ? ਤੇ ਉਹਨਾਂ ਨੇ ਵੀ ਆਪਾਂ ਨੇ ਦੱਸ ਖੁਸ਼ੀ ਨਹੀਂ ਮਨਾਉਣੀ ਭਾਬੀ?
ਕਾਹਦੇ ਲਈ ਆਈਏ?
ਨੱਚਣਾ ਗਾਉਣਾ ਵਾ, ਨੱਚਣ ਵਾਲੀਆਂ ਨੂੰ ਵੀ ਸੱਦਿਆ ਵਾ, ਬਾਹਰ ਕਿਤੇ ਜਸ਼ਨ ਕਰਨੇ ਨੇ, ਕਿਤੇ ਨੱਚਾਂ ਗਾਵਾਂਗੇ। ਆਹੋ।
ਤਾਂ
ਖਾਵਾਂ ਪੀਵਾਂਗੇ। ਤੇ ਹੋਰ ਦੱਸ, ਖੁਸ਼ੀ ਦਾ ਮੌਕਾ ਵਾ।
ਫੇਰ ਵੇਖੀਂ ਮਾਮੀ ਨੇ ਅੱਜ ਅੱਡੀ ਨਹੀਂ ਲੱਗਣ ਦੇਣੀ। ਆਏ ਖੜੇ ਆਪਾਂ।
ਲੈ ਭਾਬੀ, ਮੈਂ ਤਾਂ ਤੂੰ ਨੱਚੀ ਜਾਣਾ, ਨੱਚ ਨੱਚ ਪਾਉਣੀ ਧਮਾਲ ਦੋਵਾਂ ਜਾਣੀਆਂ ਨੇ।
ਚੰਗਾ ਕੀਤਾ ਈ ਤੂੰ ਟਾਈਮ ਸਿਰ ਫੋਨ ਕਰ ਦਿੱਤਾ, ਤੇਰਾ ਵੀਰਾ ਵੀ ਘਰ ਆ। ਚੱਲ ਮੈਂ ਕੱਟ ਹੋਣ ਦੋ ਫੋਨ ਤੇ ਇਹਨਾਂ ਨੂੰ ਮੈਂ ਰੋਕਾਂ ਵੀ ਦੁਕਾਨ ਤੇ ਅੱਜ ਰਹਿਣ ਦੋ।
ਹਾਂ ਭਾਬੀ, ਆਇਓ ਜ਼ਰੂਰ ਸਾਰੇ ਜਾਣੇ।
ਹਾਂ,
ਮੈਂ ਕਿਹਾ ਇੱਕ ਵਾਰੀ ਮੈਂ ਪਰਸਨਲ ਫੋਨ ਕਰਦਾ ਭਾਬੀ ਨੂੰ।
ਠੀਕ ਹੈ, ਠੀਕ ਹੈ, ਚੱਲ ਠੀਕ ਹੈ।
ਠੀਕ ਆ ਭਾਬੀ।
ਓਕੇ।
ਕੀ ਹੋ ਗਿਆ ਹੁਣ?
ਬੜੀ ਖੁਸ਼ ਹੋਈ ਜਾਂਦੀ, ਸਾਨੂੰ ਵੀ ਦੱਸ ਕੀ ਹੋਇਆ ਵਾ?
ਉਧਰ ਆਇਆ ਜੀ, ਸ਼ੰਮੀ ਦਾ ਫੋਨ ਆਇਆ, ਬੁਲਾਉਂਦੇ ਉਧਰ।
ਕੀ ਹੋ ਗਿਆ ਹੁਣ ਉਧਰ?
ਉਧਰ ਉਹ ਨੱਚਣ ਵਾਲੀਆਂ ਆਉਣ ਲੱਗੀਆਂ ਤੇ ਕਹਿੰਦੇ ਨਾਨਕੇ ਵੀ ਸੱਦੋ, ਅਗਲਿਆਂ ਨੂੰ ਆਸ ਹੁੰਦੀ ਵੀ ਵੇਲਾਂ ਵੂਲਾਂ ਕਰਨੀਆਂ ਵਾ।
ਆਹੋ।
ਹਨਾ?
ਦੋ ਬਣਦੀਆਂ ਵੀ ਨੇ।
ਆਹੋ।
ਤੇ ਚੱਲ ਵੀ ਚੱਲਦੇ ਆਂ।
ਪੈਸੇ ਕੱਢ ਲਾ ਫਿਰ ਅੰਦਰੋਂ।
ਮੈਂ ਕਿੱਥੋਂ ਕੱਢ ਲਾਂ?
400-500 ਬੜਾ ਵਾ।
ਮੈਂ ਕਿਹੜਾ ਗਾਗਰ ਦੱਬੀ ਹੋਈ ਜ਼ਮੀਨ ਜਿਹੜੀ ਤੇ ਪੁੱਟ ਲਾਂ।
ਉਹ ਨਹੀਂ, ਮੈਂ ਆਪਣੇ ਕੋਲ ਗੱਲ ਕਹਿਣ ਡਿਆ ਵਾਂ, ਮੇਰੇ ਕੋਲ 50-50 ਦੇ ਨੋਟ ਆ ਸਵਾਰਨੇ ਵਾਸਤੇ, ਉਹ ਕੱਢ ਲੈਨੇ ਆ।
ਹਾਏ, ਦਸ 50-50 ਦੇ ਨੋਟਾਂ ਦੇ ਤਾਂ ਅੱਜ ਕੱਲ ਕੋਈ ਵੀ ਨਹੀਂ ਲੈਂਦਾ ਹੈਗਾ। ਬੱਚੇ ਨੂੰ ਦਿਓਗਾ ਖਰਚਣ ਵਾਸਤੇ, ਉਹ ਵੀ 50 ਰੁਪਈਏ ਨਹੀਂ ਫੜਦਾ।
ਤੇ ਫਿਰ 100-100 ਰੁਪਿਆ ਕਰ ਲਓ।
ਆ ਤੇ ਕੋਈ ਨਹੀਂ, ਜਿਹੜੇ ਨੱਚਣਾ ਉਹਨਾਂ ਨੂੰ ਕੋਈ ਗੱਲ ਨਹੀਂ, ਤੂੰ 100-100 ਰੁਪਈਆ ਦੇ ਦੇ।
ਅੱਛਾ, ਮੇਰੀ ਸੁਣੋ ਗੱਲ, ਉੱਥੇ ਜਾਣਾ ਨਾ ਤੇ ਬਹੁਤੇ ਲਟਾਉਣੇ ਨਹੀਂ ਆ, ਜੇਬ ਵੇਖਣੀ ਮੇਰੀ।
ਚੱਲ ਤੂੰ ਹੀ ਲਟਾ ਲਈਂ ਫਿਰ ਇੰਜ ਇੰਜ ਕਰਕੇ।
ਚਲੋ ਫਿਰ।
ਚਲੋ।
ਚਲੋ, ਚਲੋ।
ਟਾਈਮ ਤੇ ਦੱਸ ਦੇ ਕਿੰਨੇ ਵਜੇ ਦਾ ਦਿੱਤਾ ਵਾ।
ਉਹ ਤੇ ਕਹਿੰਦੇ ਹੁਣੇ ਆ ਜਾਓ, ਚਲੋ ਆਪਾਂ।
ਤੇ ਚਲੋ ਚੱਲਦੇ ਆਪਾਂ, ਤਿਆਰ ਹੀ ਬੈਠੇ ਆ।
ਤੁਸੀਂ ਐਂ ਕਰਿਓ, ਜਿਹੜਾ ਘੰਟਾ ਡੇਢ ਘੰਟਾ ਉਧਰ ਲੱਗਣਾ ਨਾ, ਉਸ ਤੋਂ ਬਾਅਦ ਉਧਰ ਦੁਕਾਨ ਤੇ ਚੱਲ ਜਿਓ ਤੇ ਆਪਾਂ ਸ਼ਾਮ ਨੂੰ ਆ ਜਾਵਾਂਗੇ ਮੰਮਾ ਤੇ ਮੈਂ
ਘਰ। ਆ ਜਾਵਾਂਗੀਆਂ। ਚਲੋ, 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 ਤੁਰ।
ਆਓ ਚੱਲੀਏ।
ਮੇਰੀ ਗੱਲ ਸੁਣ, ਇੱਕ ਡੱਬਾ ਤੇ ਮਠਿਆਈ ਦਾ ਲਿਆ।
ਮੰਮਾ ਬਸ ਕਰੋ, ਰੋਜ਼ ਦੇ ਡੱਬੇ ਕਿੰਨੇ ਕੁ ਦੇ ਦੇਣੇ ਜੇ ਉਹਨਾਂ ਨੂੰ? ਉਹਨਾਂ ਨੇ ਸਾਨੂੰ ਕਿਤੇ ਇੱਕ ਡੱਬਾ ਨਹੀਂ ਭੇਜਿਆ। ਬਣਦਾ ਉਹਨਾਂ ਦਾ ਹੀ ਨਾਨਕਿਆਂ ਨੂੰ ਦੇਣਾ।
ਦੇ ਘਰ ਖਾਲੀ ਨਹੀਂ ਜਾਈਦਾ, ਫਰੂਟ ਹੀ ਲੈ ਲਓ ਫਿਰ।
ਫਰੂਟ
ਮੈਨੂੰ ਤਾਂ ਲੱਗਦਾ ਜਿੰਨੇ ਡੱਬੇ ਆਪਾਂ ਉਹਨਾਂ ਘਰ ਭੇਜਤੇ ਆ ਨਾ, ਉਹਨਾਂ ਨੇ ਦੁਕਾਨ ਪਾ ਲੈਣੀ ਮਠਿਆਈ ਦੀ।
ਚੱਲ ਫਿਰ ਫਰੂਟ ਲੈ ਲੈ ਭਰਾਵਾ, ਫਰੂਟ।
ਦੁਕਾਨ ਨਹੀਂ, ਇਹ ਉਹ ਰਿਸ਼ਤੇਦਾਰਾਂ ਨੂੰ ਵੰਡਣੇ ਜੇ। ਆ ਜਾਓ।
ਚੱਲ ਫਰੂਟ ਲੈ ਲਾਂਗੇ ਰਾਹ 'ਚ।
ਹਾਂ, ਚਲੋ।
ਚਲੋ, ਚਲੋ, ਚਲੋ।
ਇਹ ਕਿੱਡੀ ਚਲਾਕ ਹੈ, ਕਹਿੰਦੀ ਵੀ ਤੇਰੇ ਘਰ ਖੁਸ਼ ਖੁਸ਼ਾ ਦਾ ਸਮਾਂ ਆਵੇ ਤੇ ਮੈਂ ਸਵਾ ਮਹੀਨਾ ਰਹਿ ਪਊਂਗੀ। ਉਹਦੇ ਵਾਰੀ ਹੁਣ 2 ਦਿਨ ਜਾਣ ਲੱਗਿਆ। ਚਲੋ ਅਜੇ ਟਾਈਮ ਨਹੀਂ ਹੈਗਾ ਗੱਲਾਂ ਕਰਨ ਦਾ। ਸ਼ੁਕਰ ਹੈ ਲੱਕੀ ਰੱਬਾ ਮੰਨ ਗਿਆ ਚੈਨ ਵਾਸਤੇ। ਚਲੋ ਆ ਤੇ ਇੱਕ ਵਾਰੀ ਕੰਮ ਸਾਰੀਏ, ਫਿਰ ਅੱਗੋਂ ਵੇਖਾਂਗੇ ਹੁਣ ਕੀ ਬਣਨਾ ਹੈ। ਮਿੱਠੇ ਬਣ ਕੇ ਇਹਨਾਂ ਕੋਲੋਂ ਹੁਣ ਕੰਮ ਕਢਾਣੇ ਪੈਣੇ ਨੇ ਗੱਲਾਂ।
ਚੱਲ, ਇਮਲੀ ਤੇ ਭਿੱਜ ਗਈ ਆ, ਹੁਣ ਬਣਾਉਣੀ ਆ ਬਾਕੀ ਚੀਜ਼ਾਂ। ਇਹ ਪਤਾ ਨਹੀਂ ਮੈਨੂੰ ਕੀ ਆਵਾਜ਼ਾਂ ਮਾਰਨ ਡੇ, ਪਹਿਲੇ ਇਹਨਾਂ ਦੀ ਗੱਲ ਸੁਣਾ ਵਾ।